ਜੀ।
ਮੈਨੂੰ ਗੱਲ ਯਾਦ ਆ ਗਈ।
ਹੂੰ।
ਇਹ ਇਲੈਕਸ਼ਨ ਕਿਉਂ ਹੋ ਰਿਹਾ ਪਤਾ ਤੁਹਾਨੂੰ? ਗੋਗੀ ਸਾਹਿਬ ਦੀ ਖੁਦਕੁਸ਼ੀ।
ਹੂੰ ਜੀ।
ਗੋਗੀ ਸਾਹਿਬ ਦੀ ਖੁਦਕੁਸ਼ੀ ਤੇ ਮੈਂ ਬੋਲ ਚੁੱਕਾ ਪਹਿਲਾਂ, ਤੁਹਾਨੂੰ ਪਤਾ ਕਿ ਮੈਨੂੰ ਉਹ ਲੱਗਦਾ ਹੈ ਕਿ ਠੀਕ ਹੈ, ਪਰਿਵਾਰ ਦੀ ਆਪਣੀ ਮਰਜ਼ੀ ਇੱਛਾ ਹੋ ਸਕਦੀ ਹੈ। ਪਰਿਵਾਰ ਤਾਂ ਪਹਿਲਾਂ ਉਹ ਜਸ਼ਨ ਦਾ ਵੀ ਕਹਿੰਦਾ ਸੀ ਕਿ ਬਈ ਉਹ ਰਜ਼ਾਮੰਦਗੀ ਨਾਲ ਸੰਸਕਾਰ ਹੋ ਗਿਆ, ਹੁਣ ਕੀ ਕਹਾਣੀਆਂ ਨਿਕਲ ਰਹੀਆਂ।
ਜੀ ਬਿਲਕੁਲ।
ਗੋਗੀ ਸਾਹਿਬ ਅੰਤਲੇ ਦਿਨਾਂ ਦੇ ਵਿੱਚ ਆਪਣੀ ਜ਼ਿੰਦਗੀ ਦੇ ਜਦੋਂ ਅੰਤਲੇ ਪੜਾਅ ਤੇ ਸਨ ਤਾਂ ਉਹਨਾਂ ਨੇ ਕੀ ਕੀਤਾ ਸੀਗਾ?
ਹੂੰ।
ਉਹਨਾਂ ਨੇ ਬੇਚੈਨ ਹੋ ਕੇ ਜਾ ਕੇ ਆਪਣਾ ਹੀ ਰੱਖਿਆ ਨੀਂਹ ਪੱਥਰ ਤੋੜਿਆ ਸੀ ਕਿ ਨਹੀਂ?
ਤੋੜਿਆ ਸੀ, ਤੋੜਿਆ ਸੀ, ਬਿਲਕੁਲ।
ਤਾਂ ਘੱਟੋ ਘੱਟ ਤੁਸੀਂ ਉਸ ਮੁੱਦੇ ਨੂੰ ਐਡਰੈਸ ਹੋ ਜਾਓ ਜੀ ਕਿ ਜਿਸ ਬੰਦੇ ਜਿਸ ਬੰਦੇ ਦੀ ਮੌਤ ਤੋਂ ਬਾਅਦ ਚੋਣ ਹੋ ਰਹੀ ਹੈ,
ਬੁੱਢਾ ਦਰਿਆ ਵਾਲੀ ਉਹਨਾਂ ਦੀ ਗੱਲ ਉਹ ਵੀ ਯਾਦ ਕਰ। ਹੂੰ।
ਆਖਰੀ ਸਾਹਾਂ ਵੇਲੇ, ਆਖਰੀ ਪੜਾਅ ਤੇ ਬੰਦਾ ਜਿਸ ਸਟ੍ਰੈਸ 'ਚ ਜਾ ਰਿਹਾ ਸੀਗਾ, ਜਿਸ ਚਿੰਤਾ 'ਚ ਦੌੜਿਆ ਫਿਰਦਾ ਸੀ, ਜਿਸ ਮੁੱਦੇ ਨੇ ਉਸਦੇ ਅੰਦਰੋਂ ਜਿਹੜਾ ਉਹਦਾ ਜ਼ਮੀਰ ਸੀ ਹਿਲਾ ਕੇ ਰੱਖ ਦਿੱਤਾ, ਤੁਸੀਂ ਉਸ ਮੁੱਦੇ ਦੀ ਉਹ ਗੱਲ ਕਰ ਲਓ।
ਸਮੇਂ ਤੇ ਜੀ। ਹੂੰ। ਹੂੰ। ਉਹ ਤੁਹਾਡੇ ਤੋਂ ਹੀ ਉਕਤਾਇਆ ਹੋਇਆ ਸੀ, ਤੁਹਾਡੀ ਹੀ ਪਾਰਟੀ, ਤੁਹਾਡੇ ਹੀ ਕੰਮਾਂ ਤੋਂ।
ਤੁਸੀਂ ਮੈਂ ਮੈਂ ਉਹੀ ਕਹਿ ਰਿਹਾ ਕਿ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਜੋੜਾ ਗੋਗੀ ਦੀ ਜਿਹੜੀ ਪਤਨੀ ਹੈ ਬਾਈ ਜੀ, ਉਹਨਾਂ ਦਾ ਦੋਨਾਂ ਦਾ ਆਪਸ 'ਚ ਬਹੁਤ ਪਿਆਰ ਹੈ।
ਜੀ। ਹੂੰ।
ਘਰੋਂ ਸਭ ਕੁਝ ਸਰਦਾ ਵਰਦਾ, ਕੀ ਜ਼ਰੂਰਤ ਸੀ ਖੁਦਕੁਸ਼ੀ ਵਰਗਾ ਜੇ ਕਦਮ ਚੁੱਕਿਆ
ਜੀ।
ਤਾਂ ਸੋਚ ਸਕਦੇ ਹੋ ਨਾ ਕਿ ਬੰਦੇ ਦੇ ਅੰਦਰ ਪਤਾ ਨਹੀਂ ਕਿੱਡਾ ਕੁ ਵੱਡਾ ਭੁਚਾਲ ਆਇਆ ਹੋਵੇਗਾ, ਜ਼ਲਜ਼ਲਾ ਆਇਆ ਹੋਵੇਗਾ।
ਬਿਲਕੁਲ ਜੀ।
ਤਾਂ ਪਰ ਮੈਂ ਗੱਲ ਕਰਦਾ ਕਿ ਭਾਈ ਘੱਟੋ ਘੱਟ ਉਸ ਮੁੱਦੇ ਤੇ ਹੀ ਆ ਜਾਓ
ਹੂੰ। ਹੂੰ।
ਜਿਸ ਬੰਦੇ ਨੇ ਆਖਰੀ ਲੜਾਈ ਲੜੀ ਤੇ ਜਿਹਦੇ ਕਰਕੇ ਹੁਣ ਚੋਣ ਹੋ ਰਹੀ ਹੈ, ਉਸ ਲੜਾਈ ਤੇ ਹੀ ਮੁਖਾਤਬ ਹੋ ਜਾਓ।
ਜੀ, ਤੇ ਫਿਰ ਤੇ ਸਾਰਾ ਮੂੰਹ ਮੁਹਾਂਦਰਾ ਚੋਣ ਦਾ ਵੀ ਬਦਲ ਜਾਂਦਾ ਹੈ ਤੇ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਉਹਨਾਂ ਦਾ ਵੀ ਬਦਲ ਜਾਂਦਾ ਹੈ।
ਹੂੰ
ਉਹਦੇ ਵਿੱਚ ਤੇ ਜ਼ਿਕਰ ਫਿਰ ਹੋਰ ਹੋਣੇ ਚਾਹੀਦੇ ਸੀ, ਪਰ ਚਲੋ ਹੁਣ ਤੇ ਹੋਰ ਹੋ ਰਹੇ ਨੇ। ਖੈਰ ਚਲੋ ਜੀ ਮਿੰਟੂ ਜੀ, ਇਹ ਤੇ ਚੀਜ਼ਾਂ ਚੱਲ ਰਹੀਆਂ ਨੇ।
ਅੱਛਾ, ਜਿਹੜਾ ਡੋਪ ਟੈਸਟ ਦਾ ਤੁਸੀਂ ਕਹਿ ਰਹੇ ਹੋ ਨਾ ਕਿ ਹੋਣਾ ਚਾਹੀਦਾ, ਦੇਖੋ ਬਾਹਰਲੇ ਮੁਲਕਾਂ 'ਚ ਮੇਰੇ ਖਿਆਲ ਦੇ ਨਾਲ ਡਰਾਈਵਰਾਂ ਦਾ ਵੀ ਰੈਂਡਮਲੀ ਉਹ ਕਰ ਦਿੰਦੇ ਨੇ ਡੋਪ ਟੈਸਟ, ਜਿਵੇਂ ਟਰੱਕਿੰਗ ਸੈਕਟਰ 'ਚ ਨੇ ਨਾ ਆਪਣੇ ਬੰਦੇ, ਇਹ ਦੱਸਦੇ ਹੁੰਦੇ ਕਈ ਵਾਰ ਸ਼ਾਇਦ ਵੀ ਉਹਨਾਂ ਦਾ ਹੁੰਦਾ, ਉਹਦੇ ਲਈ ਉਹਨਾਂ ਦਾ ਕੋਈ ਕਾਨੂੰਨ ਹੋਏਗਾ ਤਦ ਹੀ ਹੈ ਨਾ।
ਹੂੰ। ਜੀ।
ਆਪਣੇ ਕੋਲ ਕੋਈ ਐਸਾ ਕਾਨੂੰਨ ਨਹੀਂ ਹੈ।
ਹੂੰ।
ਜਿਵੇਂ ਹੁਣ ਦੇਖੋ ਲਾਇਸੈਂਸ ਵੇਲੇ ਆ, ਰੀਨਿਊਅਲ ਕਰਨਾ ਹੈ ਜਾਂ ਬਣਾਉਣਾ ਹੈ ਤਾਂ ਉੱਥੇ ਡੋਪ ਟੈਸਟ ਦੀ ਮੰਗ ਹੈ, ਉਹ ਨਿਯਮ ਬਣਿਆ ਹੋਏਗਾ ਨਾ, ਨੋਟੀਫਾਈਡ ਕੀਤਾ ਹੋਏਗਾ।
ਜੀ। ਹੂੰ।
ਤੁਸੀਂ ਮੁੱਦਾ ਚੁੱਕੋ, ਆਪੇ ਲੀਡਰ ਜਿਹੜੇ ਮਜਬੂਰ ਹੋ ਜਾਣਗੇ ਡੋਪ ਟੈਸਟ ਕਰਵਾ ਲੈਣ। ਪਰ ਸਰ ਡੋਪ ਟੈਸਟਾਂ ਦਾ ਤਾਂ ਆਪਣਾ ਸਕੈਮ ਹੈ ਪੰਜਾਬ ਦੇ ਵਿੱਚ, ਬਹੁਤ ਵਾਰੀ ਫੜਿਆ ਗਿਆ।
ਜੀ ਜੀ। ਆਹੋ, ਪਿੱਛੇ ਜੇ ਇੱਕ ਖਿਡਾਰੀ ਦਾ ਵੀ ਰੌਲਾ ਪਿਆ ਸੀ। ਇਹ ਤਾਂ ਪੈਂਦੇ ਰਹਿੰਦੇ ਆ।
ਕਿੰਨਿਆਂ ਦਾ ਮੈਂ ਤੁਹਾਨੂੰ ਮਤਲਬ ਕਿ ਮੁਕਤਸਰ ਸਕੈਮ ਹੋਇਆ, ਲੁਧਿਆਣੇ ਸਕੈਮ ਹੋਇਆ, ਫਿਰ ਉਹ ਸ਼ੂਟਰ ਦਾ ਸਕੈਮ ਹੋਇਆ।
ਹੂੰ। ਜੀ। ਹਾਂ ਬਿਲਕੁਲ।
ਸਰ ਤਿੰਨ ਤੇ ਤੁਸੀਂ ਗਿਣਾਤੇ,
ਉਹ ਇੱਥੇ ਡੋਪ ਟੈਸਟ ਵੀ ਤੇ ਆ ਮਿੱਤਰ ਹੀ ਦੱਸ ਦੇਣਗੇ ਕਿਵੇਂ ਬਣ ਜਾਂਦੇ ਆ।
ਤੋ ਡੋਪ ਟੈਸਟ ਵੀ ਆਪਣੇ ਆਪ 'ਚ ਸਕੈਮ ਹੈ।
ਜੀ।
ਜੇ ਤੁਹਾਡੇ ਵਰਗੇ ਦਾ ਹੋਏਗਾ ਤਾਂ ਉਹਨਾਂ ਕਹਿਣਾ ਸੁਖਮ ਸਾਹਿਬ ਦਾ ਕਰ ਦਿਓ ਪੋਜ਼ਿਟਿਵ, ਕਰੋ ਬਦਨਾਮੀ, ਇਹ ਆਈ ਵਰਲਡ ਤੇ ਆਉਂਦਾ, ਮੁੱਛਾਂ ਮੁੱਛਾਂ ਕੱਢ ਕੇ ਹਰਮਨ ਚੀਮੇ ਵਰਗੀਆਂ ਬਹਿ ਜਾਂਦਾ, ਇਹਦਾ ਕਰੋ ਪੋਜ਼ਿਟਿਵ, ਤੇ ਦੂਜੇ ਦਾ ਪੋਜ਼ਿਟਿਵ ਹੀ ਆ, ਕਹਿਣਗੇ ਨੈਗੇਟਿਵ ਕਰ ਦਿਓ, ਐਮਐਲਏ ਦਾ ਸਾਲਾ।
ਹੂੰ। ਕਰੋਨਾ ਕਰੋਨਾ ਵੇਲੇ ਨਹੀਂ ਵੇਖਿਆ। ਜੀ। ਬਿਲਕੁਲ। ਹਾਂ, ਇਹ ਇਹ ਚੀਜ਼ਾਂ ਤੇ ਹੈ ਹੀ।
ਅਰੇ ਸਰ, ਇਹ ਵੀ ਚੀਜ਼ ਵੇਖਣ ਵਾਲੀ। ਹਾਂ ਚਲੋ, ਜੋ ਵੀ ਕਰਨਾ ਤਾਂ ਤੁਸੀਂ ਉਹ ਕਾਇਦਾ ਬਣਾ ਦਿਓ, ਕਾਨੂੰਨ ਬਣਾ ਦਿਓ ਜਿਹਦੇ ਤਹਿਤ।
ਹੂੰ। ਚਲੋ ਜੀ, ਖੈਰ ਕੁਝ ਮਿੱਤਰ ਕਹਿ ਰਹੇ ਨੇ ਕਿ ਭਾਜਪਾ ਦੀ ਸਰਕਾਰ ਆਏਗੀ, ਕੁਝ ਮਿੱਤਰ ਕਹਿ ਰਹੇ ਨੇ ਕਿ ਪੈਰ ਅਜੇ ਨਹੀਂ ਲੱਗਦੇ। ਇਹ ਤੇ ਆਪਾਂ ਥੋੜਾ ਜਿਹਾ ਇੰਤਜ਼ਾਰ ਕਰਦੇ ਹਾਂ, ਫੇਰ ਹੀ ਪਤਾ ਲੱਗਣਾ। ਤੇ ਚਲੋ ਥੋੜਾ ਜਿਹਾ, ਹਾਂਜੀ।
ਐਂ ਹੈ ਬਈ, ਉਹ ਦੇਖੋ ਹੁਣ ਕਿਹਦੇ ਹੱਥ ਪੈਂਦੇ ਆ, ਕਿਹਦੇ ਪੈਰ ਲੱਗਦੇ ਆ।
ਜੀ।
ਹਾਲੇ ਤੁਸੀਂ ਨਾ ਉਹ ਖੇਡਦੇ ਜਵਾਕ ਖੇਡ ਲੈਂਦੇ ਨਾ, ਹਜੇ ਖੇਡਦੇ ਜਵਾਕ ਖੇਡ ਲੈਂਦੇ।
ਹੂੰ। ਜੀ।
ਗੱਲ ਇਹ ਆ ਕਿ ਹਜੇ ਤੇ ਗੇਮ ਛੇੜ ਲੈਂਦੇ ਹੋ ਤੁਸੀਂ ਨਾ, ਇਹਨਾਂ ਦਿਨਾਂ ਤੱਕ ਵੇਟ ਕਰੋ, ਅਗਲੇ ਸਾਲ ਜੂਨ ਤੱਕ, ਮਈ ਜੂਨ ਤੱਕ,
ਹੂੰ।
ਤੇ ਫਿਰ ਆਪਾਂ ਗੱਲ ਕਰਾਂਗੇ। ਇਹਨਾਂ ਦਿਨਾਂ ਦੇ ਵਿੱਚ ਯਾਦ ਰੱਖਿਓ ਕਿ ਜੂਨ 'ਚ ਕੋਈ ਗੱਲ ਕੀਤੀ ਸੀ ਵੀ ਹੱਥ ਪੈਣ ਦੀ ਤੇ ਪੈਰ ਲੱਗਣ ਦੀ, ਠੀਕ ਹੈ ਜੀ।
ਹੂੰ।
ਫਿਰ ਉਦੋਂ ਆਪਾਂ ਦੇਖ ਲਵਾਂਗੇ ਕਿ ਕਿਹਦੇ ਹੱਥ ਪੈਂਦੇ ਆ, ਕਿਹਦੇ ਪੈਰ ਲੱਗਦੇ ਆ, ਮਤਲਬ ਸਾਫ਼ ਹੋ ਜਾਏਗੀ ਸਥਿਤੀ।
ਹੂੰ, ਕਿਹੜਾ ਫਲਾਈ ਕਰਕੇ ਉੱਡਦਾ ਹੈ, ਬਿਲਕੁਲ।
ਸਾਲ ਇੱਕ ਆਪਾਂ ਨੂੰ ਕੱਢਣਾ ਪਊਗਾ ਘੱਟੋ ਘੱਟ।
ਜੀ ਜੀ ਜੀ। ਚਲੋ ਜੀ, ਇੰਤਜ਼ਾਰ ਕਰਦੇ ਹਾਂ। ਸਬਰ ਦਾ ਫਲ ਕਹਿੰਦੇ ਮਿੱਠਾ ਵੀ ਹੁੰਦਾ ਹੈ।
ਹਾਂਜੀ, ਆ ਗੁਰਵੀਰ ਸਿੰਘ ਕਹਿ ਰਹੇ ਨੇ ਕਿ ਯੂਐਸ ਐਂਟਰੀ ਨਹੀਂ ਕਰਦੇ ਬਿਨਾਂ ਡੋਪ ਟੈਸਟ ਤੋਂ।
ਤੇ ਜਿਹੜਾ ਹੂੰ
ਹਾਂਜੀ, ਪੈਕਿੰਗ।
ਤੇ ਕਹਿੰਦੇ ਪੰਜ ਸਾਲ ਦੇ ਬਾਅਦ ਉੱਥੇ ਕੰਪਲਸਰੀ ਹੁੰਦਾ ਹੈ, ਸਾਰਿਆਂ ਦਾ ਹੀ ਹੁੰਦਾ ਹੈ।
ਅੱਛਾ ਜੀ, ਹਾਂਜੀ ਹਾਂਜੀ, ਹਾਂ ਉਹੀ ਹੈ ਨਾ, ਕੋਈ ਨਿਯਮ ਹੋਏਗਾ ਨਾ ਉਹਨਾਂ ਦਾ।
ਜੀ ਜੀ। ਚਲੋ ਜੀ, ਆਪਣੇ ਕੁਛ ਨਹੀਂ।
ਆਪਣੇ ਇੱਥੇ ਇਦਾਂ ਦਾ ਨਿਯਮ ਨਹੀਂ ਹੈਗਾ, ਕੋਈ ਤੁਹਾਨੂੰ ਮਜਬੂਰ ਨਹੀਂ ਕਰ ਸਕਦਾ ਨਾ ਕਿ ਤੁਰੇ ਜਾਂਦੇ ਤੁਸੀਂ ਲੈ ਆਪਦਾ ਪਿਸ਼ਾਬ ਦੇ।
ਹੂੰ।
ਆਪਣੇ ਨਿਯਮ ਨਹੀਂ ਹੈ, ਲੋੜ ਪੈਣ ਵੇਲੇ ਡੋਪ ਟੈਸਟ ਕਰਵਾਇਆ ਜਾਂਦਾ ਹੈ, ਠੀਕ ਹੈ ਨਾ, ਜਦੋਂ ਕੋਈ ਕੇਸ ਦਰਜ ਹੁੰਦਾ ਹੈ ਜਾਂ ਕੁਝ ਖਾਸ ਮਾਮਲਿਆਂ ਤੇ।
ਹੂੰ। ਜੀ ਜੀ ਜੀ।
ਤੇ ਜੇ ਇਦਾਂ ਨੇਤਾਵਾਂ ਦਾ ਜ਼ਰੂਰੀ ਕਰਨਾ ਹੈ ਤੁਸੀਂ ਕਿ ਬਾਈ ਤੂੰ ਜਦੋਂ ਕਾਗਜ਼ ਭਰੇਂਗਾ, ਡੋਪ ਟੈਸਟ ਲਾਵੇਂਗਾ ਵਗੈਰਾ, ਤਾਂ ਉਹ ਤਾਂ ਫਿਰ ਤੁਹਾਨੂੰ ਕਾਨੂੰਨ ਬਣਾਉਣਾ ਪਵੇਗਾ ਨਾ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਖੈਰ, ਸ਼ੁਕਰੀਆ ਜੀ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਸਤੇ ਵੀ, ਹਾਜ਼ਰੀ ਵਾਸਤੇ ਵੀ। ਚਲੋ ਆਪਾਂ ਥੋੜਾ ਜਿਹਾ ਡੋਪ ਟੈਸਟ ਵਾਲੇ ਮਾਮਲਿਆਂ ਤੋਂ,
ਕਹਿੰਦੇ ਕਿ ਤੁਸੀਂ ਸੂਖਮ ਤੇ ਤਵਾ ਲਾਤਾ। ਨਹੀਂ ਨਹੀਂ ਜੀ, ਐਸੀ ਕੋਈ ਗੱਲ ਨਹੀਂ ਹੈ। ਮੈਂ ਤਾਂ ਬਈ ਬਈ ਹਰਮਨ ਚੀਮਾ ਵੀ ਤਾਂ ਯਾਰ ਬੰਦਾ ਆ, ਤੁਸੀਂ ਉਹਨੂੰ ਕੀ ਸਮਝਦੇ ਹੋ?
ਤਵੇ ਵਰਗੇ ਹੀ ਹੈ ਜੀ, ਤਵੇ ਲੱਗਦੇ ਰਹਿੰਦੇ ਆ ਜੀ।
ਨਹੀਂ, ਉਹ ਗੱਭਰੂ ਮੁੱਛ ਬੜੀ ਟਕਾਵੀਂ ਰੱਖਦਾ ਹੈ ਨਾ।
ਖੈਰ। ਹੂੰ। ਚਲੋ ਜੀ, ਮੁੱਛਾਂ ਤੇ ਉਹ ਜਿਵੇਂ ਹੁਣ ਆਪਾਂ ਰਾਣਾ ਗੁਰਜੀਤ ਰਾਣਾ ਗੁਰਜੀਤ ਹੋਰਾਂ ਦੀ ਗੱਲ ਆ ਗਈ, ਬਹੁਤ ਟਾਈਮ ਲੱਗਦਾ ਮੁੱਛਾਂ ਬਣਾਉਣ ਤੇ।
ਨਹੀਂ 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 ਸਰ, ਇਹ ਕੋਈ ਤਵਾ ਨਹੀਂ ਹੁੰਦਾ ਜੀ। ਹਾਂਜੀ, ਉਹ ਰਾਣਾ ਗੁਰਜੀਤ ਉਹ ਚੀ ਚੀਮੇ ਨੇ ਉਹ ਗੀਤ ਕੱਢਤਾ ਤੇ ਰਾਣਾ ਗੁਰਜੀਤ ਵੀ ਢੀਠ, ਉਹ ਕਹਿੰਦਾ ਰਾਣਾ ਗੁਰਜੀਤ ਨੂੰ ਮੈਂ ਉਹਨੂੰ ਫੋਨ ਕੀਤਾ ਬਕਾਇਦਾ ਕਿ ਯਾਰ ਉਹ ਢੀਠ ਸ਼ਬਦ ਵੀ ਕੋਈ ਛੋਟਾ ਸ਼ਬਦ ਨਹੀਂ ਹੈ, ਆਪਾਂ ਕਹਿ ਨਹੀਂ ਦਿੰਦੇ ਯਾਰ ਉਹ ਝੁਕਦਾ ਨਹੀਂ ਹੈ, ਉਹ ਬੜਾ ਢੀਠ ਆ, ਜਾਂ ਢੀਠ ਹੈ ਜਾਂ ਠੱਠਾ।
ਜੀ। ਹੂੰ। ਜੀ ਜੀ ਜੀ।